ਮੈਂ Jaspal Singh, sub inspector incharge traffic zone number 3।
ਕਿਹੜੀ ਜਗ੍ਹਾ ਨਾਕਾ ਲੱਗਾ ਹੈ, ਕੀ ਚੈਕਿੰਗ ਕੀਤੀ ਜਾ ਰਹੀ ਹੈ?
ਇਹ ਮਾਨਯੋਗ ਸੀਪੀ ਸਾਹਿਬ ਔਰ ਸੀਐਮ ਸਾਹਿਬ ਔਰ ਏਡੀਸੀਪੀ ਹੈੱਡ ਆਪਣੇ ਟ੍ਰੈਫਿਕ ਵਾਲੇ ਸਰਦਾਰ ਹਰਪਾਲ ਸਿੰਘ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਮੁਤਾਬਕ ਜਿਹੜੀ ਸਪੈਸ਼ਲ ਨਾਕਾਬੰਦੀ ਚੱਲਦੀ ਆ, ਜਿਨ੍ਹਾਂ ਦੀ ਬਰੀਕੀ ਨਾਲ ਆਪਾਂ ਗੱਡੀਆਂ ਨੂੰ ਚੈੱਕ ਕਰਦੇ ਆ। ਜਿਹੜੇ ਤਿੰਨ ਜਾਣੇ ਚੜ੍ਹ ਚੜ੍ਹ ਕੇ ਪਟਾਕੇ ਮਾਰਦੇ ਆ, ਉਹ ਮੋਟਰਸਾਈਕਲਾਂ ਦੇ ਚਲਾਨ ਵਗੈਰਾ ਕਰਦੇ ਆ ਆਪਾਂ। ਹੋਰ ਜੇ ਕੋਈ ਸਾਨੂੰ ਸ਼ੱਕ ਪੈਂਦਾ ਤਾਂ ਉਹਨਾਂ ਗੱਡੀਆਂ ਦੀ ਜਿਹੜੀ ਚੈਕਿੰਗ ਹੈ ਸਪਾਈ ਕਰਦੇ ਆ। ਇਹ ਇਸ ਟਾਈਮ ਤੇ ਅਸੀਂ ਜਿਹੜਾ ਘਿਓ ਮੰਡੀ ਚੌਂਕ ਹੈ, ਉਹਦੇ ਵਿੱਚ ਸਪੈਸ਼ਲ ਨਾਕਾਬੰਦੀ ਕੀਤੀ ਹੋਈ ਆ ਤੇ ਜਿਹੜੀ ਸ਼ੱਕ ਪੈਂਦਾ ਤਾਂ ਉਹਨੂੰ ਅਸੀਂ ਚੈੱਕ ਕਰ ਰਹੇ ਹਾਂ।
ਜੇਕਰ ਗੱਡੀਆਂ ਕਾਫੀ ਦੇਖੀਆਂ, ਹਾਈ ਸਿਕਿਉਰਿਟੀ ਨੰਬਰ ਪਲੇਟਾਂ ਨਹੀਂ ਹੈਗੀਆਂ ਉਹਨਾਂ ਤੇ, ਉਹਨਾਂ ਲਈ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਿਲਕੁਲ, ਜਿਹੜੀਆਂ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਨਹੀਂ ਹੈਗੀਆਂ, ਜਿਨ੍ਹਾਂ ਨੇ ਨਹੀਂ ਪਤਾ ਕਿਸੇ ਨੂੰ, ਕੁਝ ਅਵੇਅਰ ਨਹੀਂ ਹੈਗੇ, ਕਈਆਂ ਨੂੰ ਅਵੇਅਰ ਕੀਤਾ ਜਾ ਰਿਹਾ ਵਾ ਔਰ ਜਿਨ੍ਹਾਂ ਨੇ ਜਾਣ ਬੁੱਝ ਕੇ ਨਹੀਂ ਲਵਾਉਂਦੇ ਤੇ ਫਿਰ ਉਹਨਾਂ ਦਾ ਆਪਾਂ ਚਲਾਨ ਵੀ ਕਰ ਰਹੇ ਆ।
ਸੀਪੀ ਸਾਹਿਬ ਵੱਲੋਂ ਤਾਂ ਕਾਫੀ ਪਹਿਲਾਂ ਦੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਹੁਣ ਤਾਂ ਸਮਾਂ ਵੀ ਮੁੱਕ ਗਿਆ ਉਹਦਾ।
ਬਿਲਕੁਲ ਕਰ ਰਹੇ ਆ। ਪਤਾ ਨਹੀਂ ਕੀ ਗੱਲ ਹੈ, ਲੋਕਾਂ ਦਾ ਮਾਈਂਡ ਕਿੱਦਾਂ ਦਾ ਹੋ ਗਿਆ ਵਾ ਕਿ ਉਹ ਆਪਣੇ ਆਪ ਨੂੰ ਸੇਫ ਨਹੀਂ ਕਰਨਾ ਚਾਹੁੰਦੇ। ਇਹ ਬਹੁਤ ਜ਼ਰੂਰੀ ਹੈ ਕਿ ਜੇ ਨੰਬਰ ਪਲੇਟ ਸਹੀ ਲੱਗੀ ਹੋਊਗੀ, ਲਾਇਸੈਂਸ ਸਹੀ ਹੋਊਗਾ, ਆਰਸੀ ਸਹੀ ਹੋਊਗੀ, ਤਾਂ ਉਹਨਾਂ ਨੂੰ ਕੋਈ ਪਰੇਸ਼ਾਨ ਨਹੀਂ ਕਰੇਗਾ ਪੁਲਿਸ ਮੁਲਾਜ਼ਮ ਵੀ, ਹੈਲਮਟ ਪਾਇਆ ਹੋਊਗਾ। ਬਟ ਇਹੋ ਜਿਹੀਆਂ ਦੱਸਣ ਦੇ ਬਾਵਜੂਦ ਵੀ ਇਹ ਨਹੀਂ ਕਰਦੇ। ਪਰ ਮੈਂ ਤਾਂ ਤੁਹਾਡੇ ਜ਼ਰੀਏ ਨਾਲ ਕਹਿ ਰਿਹਾ ਕਿ ਹਮੇਸ਼ਾ ਆਪਣੇ ਕਾਗਜ਼ ਪੂਰੇ ਰੱਖੋ, ਤੁਹਾਡੇ ਕੰਮ ਆਉਣ ਵਾਲੀਆਂ ਗੱਲਾਂ ਏ। ਔਰ ਜਿਹੜਾ ਮੋਟਰਸਾਈਕਲ ਸਕੂਟਰ ਆ, ਉਹਨੂੰ ਸੇਫ ਕਰਕੇ ਚਲਾਓ, ਨੰਬਰ ਪਲੇਟਾਂ ਸਹੀ ਕਰਕੇ ਲਾਓ, ਕੋਈ ਵੀ ਪਰੇਸ਼ਾਨੀ ਨਹੀਂ ਆਏਗੀ।
ਦੋ ਚਾਰ ਵਾਰ ਦੇਖਿਆ ਤੁਸੀਂ ਨਾਲ ਲੋਕਾਂ ਨੂੰ ਨਿਯਮ ਵੀ ਦੱਸਦੇ ਪਏ ਹੋ।
ਕੋਸ਼ਿਸ਼ ਕਰੀਦੀ ਆ ਸਿੰਘ ਸਾਹਿਬ, ਮਤਲਬ ਕਿ ਚਲਾਨ ਕਰਨਾ ਕੋਈ ਮਕਸਦ ਨਹੀਂ ਬਣਦਾ। ਚਲਾਨ ਦੇ ਨਾਲੋਂ ਇਹ ਹੈ ਬੈਟਰ ਕਿ ਅਗਲੇ ਨੂੰ ਕੁਝ ਦੱਸਿਆ ਜਾਵੇ ਵੀ ਤੂੰ ਪਈ ਹੈ ਇਸ ਕੰਮ ਤੋਂ ਗਲਤ ਹੈ, ਤਾਂ ਉਹ ਕਾਫੀ ਰਿਸਪੌਂਸ ਵਧੀਆ ਮਿਲਦਾ। ਮੈਂ ਸੋਸ਼ਲ ਮੀਡੀਆ ਤੇ ਵੀ ਰਹਿੰਦਾ ਵਾਂ ਔਰ ਤੁਹਾਡੇ ਜਰੀਏ ਨਾਲ ਵੀ ਬੜਾ ਕੁਝ ਲੋਕਾਂ ਨੂੰ ਕਹਿਣ ਦੀ ਕੋਸ਼ਿਸ਼ ਕਰੀਦੀ ਆ ਵੀ ਇਹ ਸਿੱਖਣ। ਚਲਾਨ ਜ਼ਰੂਰੀ ਨਹੀਂ ਹੈਗਾ, ਜ਼ਰੂਰੀ ਇਹ ਹੈ ਕਿ ਤੁਹਾਡਾ ਆਪਣੇ ਡਾਕੂਮੈਂਟ ਪੂਰੇ ਹੋਣੇ ਚਾਹੀਦੇ ਆ ਤੇ ਤੁਹਾਨੂੰ ਕੋਈ ਵੀ ਪੁਲਿਸ ਮੁਲਾਜ਼ਮ ਕਿਤੇ ਰਸਤੇ 'ਚ ਨਹੀਂ ਡੱਕੂਗਾ।
ਕਈ ਲੋਕ ਕਾਗਜ਼ ਚੈੱਕ ਕਰਾਉਣ ਤੋਂ ਪਹਿਲਾਂ ਫੋਨ ਕੰਨ ਨੂੰ ਲਵਾ ਦਿੰਦੇ ਆ।
ਕਰਦੇ ਨੇ, ਕਿਉਂਕਿ ਇਹ ਲੋਕ ਰਾਜ ਹੈ, ਲੋਕ ਰਾਜ ਕਰਕੇ ਅਧਿਕਾਰ ਹੈ ਉਹਨਾਂ ਨੂੰ। ਉਹਨਾਂ ਨੇ ਫੋਨ ਵਧੀਆ ਲਏ ਨੇ, ਤੁਹਾਡੇ ਕਰਕੇ ਸਾਡੇ ਕੰਨਾਂ ਨੂੰ ਲਾ ਦਿੰਦੇ ਨੇ। ਕੋਈ ਗੱਲ ਨਹੀਂ ਗਾ, ਉਹਨਾਂ ਨੂੰ ਸਮਝਾ ਕੇ ਬੁਝਾ ਕੇ ਤੋਰੀਦਾ ਵਾ, ਉਹਨਾਂ ਨੂੰ ਦੱਸੀਦਾ ਵੀ ਇਕੱਲੇ ਫੋਨ ਸੁਣਨ ਨਾਲ ਤੇ ਚਬਾਰ ਨਾਲ ਤੁਹਾਡੀ ਜ਼ਿੰਦਗੀ ਸਫਲ ਨਹੀਂ ਹੋਣੀ, ਕਾਗਜ਼ ਬਣਾਓਗੇ ਤੇ ਕਦੀ ਆਊ, ਮੈਂ ਛੱਡ ਦੂੰਗਾ, ਅੱਗੇ ਇੱਕ ਹੋਰ ਖੜਾ ਹੋਊਗਾ ਤੇ ਐਵੇਂ ਮੁਸ਼ਕਲਾਂ 'ਚ ਪੈਂਦੇ ਰਹਿਣਗੇ, ਨਹੀਂ ਫਾਇਦਾ।
ਸਭ ਤੋਂ ਵੱਡਾ ਹਾਈ ਸਿਕਿਉਰਿਟੀ ਨੰਬਰਾਂ ਦਾ ਮਕਸਦ ਹੈਗਾ ਆ, ਉਹ ਲੋਕਾਂ ਨੂੰ ਅਵੇਅਰ ਕੀਤਾ ਜਾਵੇ ਕਿ ਕਿਉਂ ਲਵਾਉਣੇ ਚਾਹੀਦੇ ਨੇ।
ਹਾਂ, ਇਹੀ ਕਹਿ ਰਿਹਾ, ਬਿਲਕੁਲ ਤੁਹਾਡਾ ਸਵਾਲ ਬਹੁਤ ਵਧੀਆ ਵਾ। ਇਸੇ ਕਰਕੇ ਹੀ ਕਹਿ ਰਹੇ ਆ ਕਿ ਕਦੀ ਵੀ ਕਿਤੋਂ ਗੱਡੀ ਲੰਘਦੀ ਆ, ਉਹ ਕੈਮਰੇ ਦੇ ਵਿੱਚ ਕੈਪਚਰ ਹੁੰਦੀ ਆ ਤੇ ਸਾਨੂੰ ਪਤਾ ਲੱਗ ਜਾਂਦਾ ਵੀ ਗੱਡੀ ਕਿੱਥੇ ਆ। ਜਿਹੜੀ ਚੋਰੀ ਦੀਆਂ ਗੱਡੀਆਂ ਨਾ ਲੱਭਣ ਦਾ ਕਾਰਨ ਇਹੀ ਹੈ ਕਿ ਇਹ ਹਾਈ ਸਿਕਿਉਰਿਟੀ ਨੰਬਰ ਨਹੀਂ ਹੈਗੇ। ਅਸੀਂ ਜ਼ਿਆਦਾਤਰ ਇਹਨਾਂ ਨੂੰ ਇਹੀ ਕਹਿ ਰਹੇ ਹਾਂ ਵੀ ਤੁਸੀਂ ਹਾਈ ਸਿਕਿਉਰਿਟੀ ਨੰਬਰ ਲਗਾ ਲਓ, ਜਦੋਂ ਲੱਗੇ ਹੋਣਗੇ ਤੇ ਚੋਰੀ ਵਾਲੀ ਗੱਡੀ ਹੋਈ ਉਸੇ ਵੇਲੇ ਫੜੀ ਜਾਏਗੀ, ਇਹਦੇ 'ਚ ਚੋਰੀ ਵੀ ਘਟੂਗੀ ਅੱਗੇ ਤੋਂ।
ਜਿਨ੍ਹਾਂ ਤੇ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਨਹੀਂ ਲੱਗੀਆਂ, ਫਿਰ ਉਹ ਸ਼ੱਕੀ ਰੂਪ ਤੇ ਚੈੱਕ ਕੀਤੀਆਂ ਜਾਂਦੀਆਂ?
ਇਹਦੇ ਸ਼ੱਕੀ ਰੂਪ ਚ ਕਰਦੇ ਆ ਬਿਲਕੁਲ। ਫਿਰ ਜਦੋਂ ਨਹੀਂ ਉਹ ਕਰਦੇ, ਬਾਰ-ਬਾਰ ਸਮਝਾਉਣ ਦੇ ਬਾਵਜੂਦ ਨਹੀਂ ਕਰਦੇ, ਉਹਨਾਂ ਨੂੰ ਪੁੱਛਦੇ ਆ, ਕਈ ਕਹਿੰਦੇ ਨਹੀਂ ਪਤਾ, ਫਿਰ ਉਹਨਾਂ ਨੂੰ ਛੱਡ ਦਈਦਾ ਵਾਰਨਿੰਗ ਕਰਕੇ। ਬਟ ਫਿਰ ਵੀ ਉਹਨਾਂ ਨੂੰ ਜਿਹਦਾ ਚਲਾਨ ਬਣਦਾ, ਉਹਦਾ ਚਲਾਨ ਕਰੀਦਾ। ਬਾਕੀ ਕੋਸ਼ਿਸ਼ ਕਰੀਦੀ ਅਵੇਅਰ ਕਰੀਏ।
ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਪਬਲਿਕ ਨੂੰ ਇਹ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਹਮੇਸ਼ਾ ਜ਼ਿੰਦਗੀ ਦੇ ਨਾਲ ਨਾਲ ਆਪਣੇ ਸਾਰੇ ਡਾਕੂਮੈਂਟ, ਆਪਣੀਆਂ ਗੱਡੀਆਂ ਨੂੰ ਵੀ ਸੇਵ ਕਰਕੇ ਰੱਖੋ। ਜੇ ਤੁਹਾਡੀਆਂ ਕਾਰਾਂ, ਗੱਡੀਆਂ ਜਿਨ੍ਹਾਂ ਤੇ ਤੁਸੀਂ ਸਫ਼ਰ ਕਰਨਾ ਵਾ, ਜੇ ਉਹ ਚੰਗੇ ਤਰੀਕੇ ਨਾਲ ਸੇਫ ਹੋਣਗੀਆਂ ਤਾਂ ਤੁਸੀਂ ਵੀ ਸੇਫ ਰਹੋਗੇ, ਤੁਹਾਨੂੰ ਰਸਤੇ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਕਰੂਗਾ। ਆਪਣੇ ਕਾਗਜ਼ ਪੂਰੇ ਰੱਖੋ। ਕਾਗਜ਼ ਜਿਹੜੇ ਆ, ਉਹ ਤੁਹਾਡੇ ਜ਼ਿੰਦਗੀ ਦੇ ਕਾਨੂੰਨ ਨੂੰ ਬਹੁਤ ਉੱਤੇ ਲੈ ਕੇ ਜਾਂਦੇ ਨੇ। ਬਿਨਾਂ ਲਾਇਸੈਂਸ ਤੋਂ ਐਕਸੀਡੈਂਟ ਹੋ ਜੇ ਤਾਂ ਬਹੁਤ ਮਹਿੰਗਾ ਪੈਂਦਾ ਤੇ ਜੇਕਰ ਲਾਇਸੈਂਸ ਕੋਲ ਆ ਤਾਂ ਉਹਦੀ ਜ਼ਮਾਨਤ ਉਹ ਥਾਣੇ ਤੋਂ ਹੋ ਜਾਂਦੀ ਹੈ। ਇਸ ਕਰਕੇ ਬੇਨਤੀ ਆ ਤੁਹਾਡੇ ਜਰੀਏ ਨਾ ਵੀ ਆਪਣੇ ਕਾਗਜ਼ ਪੱਤਰ ਸਾਰੇ ਪੂਰੇ ਰੱਖੋ ਤੇ ਜੇ ਕੋਈ ਨਹੀਂ ਆ ਤੇ ਹਰ ਤਰ੍ਹਾਂ ਦੇ ਪੁਲਿਸ ਸਹਿਯੋਗ ਵਾਸਤੇ ਖੜੀ ਆ, ਤਾਂ ਹਰ ਤੇ ਆਓ ਜੀ ਆਇਆਂ ਨੂੰ, welcome.